ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਭਾਗ 16ਵਾਂ। ਅੱਜ ਤੋਂ 322 ਸਾਲ ਪਹਿਲਾਂ ਖਾਲਸੇ ਨੇ ਆਪਣੇ ਜਾਹੋ ਜਲਾਲ ਨਾਲ ਸਿੱਖ ਇਤਿਹਾਸ ਰਚਿਆ। ਮਸਲਾਂ ਦੀ ਤਾਕਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਕੌਮ ਦੀ ਬਾਦਸ਼ਾਹਤ ਕਾਇਮ ਕਰਕੇ ਸੁਤੰਤਰ ਖਾਲਸਾ ਰਾਜ ਦੀ ਸਥਾਪਨਾ ਕਰਕੇ ਸਿੱਖ ਇਤਿਹਾਸ ਦਾ ਰੁੱਖ ਬਦਲ ਕੇ ਰੱਖ ਦਿੱਤਾ। ਫਿਰ ਬਘੇਲ ਸਿੰਘ ਨੇ ਦਿੱਲੀ ਫਤਿਹ ਕੀਤੀ ਤੇ ਲਾਲ ਕਿਲ੍ਹੇ ਤੇ ਸਿੱਖੀ ਰਾਜ ਦਾ ਝੰਡਾ ਝੁਲਾਇਆ। 1746 ਦਾ ਛੋਟਾ ਤੇ 1762 ਦਾ ਵੱਡਾ ਘੱਲੂਘਾਰਾ, ਜਿਸ ਵਿੱਚ 30,000 ਸਿੰਘ ਸਿੰਘਣੀਆਂ ਤੇ ਬੱਚੇ ਸ਼ਹੀਦ ਹੋਏ, ਇਹ ਇੱਕ ਅਚਰਜ ਤੇ ਨਿਆਰੀ ਘਟਨਾ ਹੈ। ਇੱਕ ਦਿਨ ਵਿੱਚ ਇਤਨਾ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੋਣ ਦੇ ਬਾਵਜੂਦ ਖਾਲਸਾ ਚੜ੍ਹਦੀ ਕਲਾ ਵਿੱਚ ਰਿਹਾ। ਇਸ ਤੋਂ ਬਾਅਦ ਗੁਰੂ ਸਾਹਿਬ ਦਾ ਨਿਸ਼ਚੈ ਕਰ ਆਪਣੀ ਜੀਤ ਕਰੂ ਦਾ ਵਾਕ ਸੱਚ ਹੋਇਆ। ਜਦੋਂ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਮਲੇਰਕੋਟਲੇ, ਰਾਏ ਕੋਟੀਏ ਤੇ ਸਰਹੰਦ ਦੀਆਂ ਫੌਜਾਂ ਨੇ ਇੱਕੋ ਸਮੇਂ ਖਾਲਸਾ ਫੌਜ ਨੂੰ ਘੇਰ ਲਿਆ, ਪਰ ਜਿੱਤ ਖਾਲਸੇ ਦੀ ਹੋਈ। 1000 ਈਸਵੀ ਤੋਂ ਵਿਦੇਸ਼ੀ ਹਮਲਿਆਂ ਤੇ ਧਾੜਵੀਆਂ ਦਾ ਸ਼ਿਕਾਰ ਹੁੰਦਾ ਆ ਰਿਹਾ ਹੈ ਦੇਸ਼। 1813 ਵਿੱਚ ਅਟਕ ਦੀ ਜਿੱਤ, 1820 ਵਿੱਚ ਡੇਰਾ ਗਾਜ਼ੀ ਖਾਨ ਤੇ ਫਿਰ 1834 ਵਿੱਚ ਪਿਸ਼ਾਵਰ ਨੂੰ ਜਿੱਤ ਕੇ ਇਸ ਦੇ ਉੱਤਰੀ ਪੱਛਮੀ ਸੀਮਾ ਵੱਲੋਂ ਹੁੰਦੇ ਹਮਲਿਆਂ ਤੇ ਹਮੇਸ਼ਾ ਲਈ ਰੋਕ ਲਗਾ ਦਿੱਤੀ। 800 ਸਾਲਾਂ ਵਿੱਚ ਪਹਿਲੀ ਵਾਰ ਸਿੱਖਾਂ ਦੀਆਂ ਫੌਜਾਂ ਜਿੱਤ ਦੇ ਨਾਅਰੇ ਲਗਾ ਕੇ ਪਿਸ਼ਾਵਰ ਵਿੱਚੋਂ ਲੰਘੀਆਂ। ਇਹ ਸਿੱਖਾਂ ਦੀ ਘਾਲਣਾ ਹੀ ਸੀ। ਕਿਹਾ ਜਾ ਸਕਦਾ ਹੈ ਕਿ ਦੇਸ਼ ਦੀ ਆਜ਼ਾਦੀ ਦੀ ਲੜਾਈ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਕਾਰਨਾਮਿਆਂ ਦਾ ਹੀ ਨਤੀਜਾ ਸੀ। 1913-14 ਨੂੰ ਦੇਸ਼ ਇੱਕ ਹੋਰ ਵੱਡੀ ਹਕੂਮਤ ਤੋਂ ਆਜ਼ਾਦ ਹੋਣ ਲਈ ਸਿੰਘਾਂ ਨੇ ਗਦਰ ਦੀ ਲਹਿਰ ਚਲਾਈ। ਇਸ ਲਹਿਰ ਦੇ ਇੱਕ ਪ੍ਰਮੁੱਖ ਸ਼ਹੀਦ ਮੇਵਾ ਸਿੰਘ ਨੇ ਕੈਨੇਡਾ ਦੀ ਕਚਹਿਰੀ ਵਿੱਚ ਬਿਆਨ ਦਿੱਤਾ ਸੀ, ਜੇ ਮੈਂ ਜੌਨ ਹੌਪਕਿਨ ਨੂੰ ਮਾਰ ਕੇ ਆਪਣਾ ਫਰਜ਼ ਪੂਰਾ ਕੀਤਾ ਹੈ, ਮੈਨੂੰ ਆਪਣੇ ਕੀਤੇ ਤੇ ਕੋਈ ਅਫਸੋਸ ਨਹੀਂ। ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ। ਬਰਦਾਸ਼ਤ ਨਹੀਂ ਕਰ ਸਕਿਆ ਕਿ ਕੋਈ ਮੇਰੇ ਦੇਸ਼ ਵਾਸੀਆਂ ਤੇ ਜ਼ੁਲਮ ਕਰੇ ਤੇ ਮੈਂ ਵੇਖਦਾ ਰਹਾਂ।
ਮੈਨੂੰ ਫਾਂਸੀ ਦੇਣ ਵਿੱਚ ਦੇਰ ਨਾ ਕੀਤੀ ਜਾਵੇ, ਕਿਉਂਕਿ ਕੋਈ ਹੋਰ ਮਾਂ ਦੀ ਕੁੱਖ ਮੈਨੂੰ ਜਨਮ ਦੇਣ ਲਈ ਉਡੀਕ ਰਹੀ ਹੈ। ਜਦ ਤੱਕ ਮੇਰਾ ਦੇਸ਼ ਆਜ਼ਾਦ ਨਹੀਂ ਹੁੰਦਾ, ਮੈਂ ਫਾਂਸੀ ਦੇ ਤਖਤੇ ਨੂੰ ਚੁੰਮ ਕੇ ਮੁੜ ਕੇ ਜਨਮ ਲੈਂਦਾ ਰਹਾਂਗਾ। ਗੁਰੂ ਗੋਬਿੰਦ ਸਿੰਘ ਜੀ ਦਾ ਸਦੀਵੀਂ ਕਾਲ ਵਾਸਤੇ ਇਹੋ ਸੁਨੇਹਾ ਹੈ। ਦੇਸ਼ ਸਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮੋਂ ਤੇ ਕਬੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਆਖਰ ਵਾਲੀ ਪੰਕਤੀ ਵਿੱਚ ਜਬ ਆਨ ਕਿਉ ਔਖਦ ਨਿਧਾਨ ਬਣੇ, ਅੰਤ ਹੀ ਰਣ ਮੇ ਤਬ ਜੂਝ ਮਰੋ। 1840 ਵਿੱਚ ਸਿੱਖ ਰੈਜੀਮੈਂਟ ਦੇ 21 ਸਿੱਖ ਫੌਜੀ ਹਜ਼ਾਰਾਂ ਪਠਾਣਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ, ਪਰ ਸਾਰਾਗੜ੍ਹੀ ਦੀ ਚੌਂਕੀ ਛੱਡਣੀ ਮਨਜ਼ੂਰ ਨਹੀਂ ਕੀਤੀ। ਅੱਜ ਵੀ ਜਦੋਂ ਕੋਈ ਵਿਦੇਸ਼ੀ ਹਮਲਾ ਹੁੰਦਾ ਹੈ ਤਾਂ ਹੱਦਾਂ ਸਰਹੰਦ ਤੇ ਦੇਸ਼ ਸਿਵਾ ਪਰ ਮੋਹੇ ਦੀ ਆਵਾਜ਼ ਗੂੰਜਦੀ ਹੈ ਤੇ ਹਰ ਇੱਕ ਦੀ ਜ਼ਬਾਨ ਤੇ, ਚਾਹੇ ਉਹ ਫੌਜੀ ਹੋਵੇ ਜਾਂ ਦੇਸ਼ਵਾਸੀ, ਇਹੀ ਬੋਲ ਹੁੰਦਾ ਹੈ, ਮੈਗਰੇਨਨ। ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਕੀਤੇ ਕੰਮਾਂ ਨੂੰ ਵਿਚਾਰੀਏ, ਉਹਨਾਂ ਦੇ ਧਾਰਮਿਕ ਸੁਧਾਰ, ਕੌਮੀ ਸ਼ਕਤੀ, ਉਹਨਾਂ ਦੀ ਨਿੱਜੀ ਬਹਾਦਰੀ ਤੇ ਦੁੱਖਾਂ ਦਾ ਇਸਤਵਾਲ ਕਾਲ ਦਾ ਇਤਿਹਾਸ, ਦੁੱਖਾਂ ਦਾ ਟਾਕਰਾ ਕਰਦੇ ਵੇਖੀਏ, ਦੁਸ਼ਮਣ ਦਾ ਮੁਕਾਬਲਾ ਕਰਦੇ ਹੋਏ ਉਹਨਾਂ ਦੀਆਂ ਜਿੱਤਾਂ ਨੂੰ ਦੇਖੀਏ, ਤਾਂ ਸਮਝ ਆ ਜਾਂਦੀ ਹੈ ਕਿ ਅੱਜ ਤੱਕ ਉਹਨਾਂ ਦੇ ਸਨਮਾਨ ਵਜੋਂ ਲੋਕੀ ਕਿਉਂ ਉਹਨਾਂ ਦਾ ਗੁਰਪੁਰਬ ਮਨਾਉਂਦੇ ਹਨ। ਦੌਲਤ ਰਾਏ ਲਿਖਦੇ ਹਨ, ਗੁਰੂ ਗੋਬਿੰਦ ਸਿੰਘ ਯੋਧਾ, ਕੌਮ ਪ੍ਰਸਤ, ਲੋਕਾਂ ਦੇ ਮਦਦਗਾਰ, ਲੋਕਾਂ ਦਾ ਪਿਆਰ ਦਿਲ ਵਿੱਚ ਲੈ ਕੇ ਆਪਣੇ ਨਿਸ਼ਾਨੇ ਵੱਲ ਵਧੇ, ਜਿਸ ਵਿੱਚ ਆਪਣੇ ਖਾਨਦਾਨ ਦੀ ਆਹੂਤੀ ਦੇਣ ਤੋਂ ਵੀ ਸੰਕੋਚ ਨਹੀਂ ਕੀਤਾ। ਪਿਛਲੇ ਸਾਲ ਤੋਂ ਗੁਰੂ ਸਾਹਿਬ ਦਾ ਜੀਵਨ, ਉਹਨਾਂ ਦਾ ਫਲਸਫਾ, ਉਹਨਾਂ ਦੇ ਕਾਰਨਾਮੇ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ ਰਹੇ ਹਨ। ਉਹ ਇੱਕ ਐਸੇ ਆਦਰਸ਼ਕ ਨਾਇਕ ਸਨ ਜਿਨ੍ਹਾਂ ਦਾ ਜੀਵਨ ਕੁਰਬਾਨੀਆਂ ਤੇ ਦੇਸ਼ ਲਈ ਪ੍ਰੇਰਨਾ ਦਾ ਕੇਂਦਰ ਬਣਿਆ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।